ਸਤਿ ਸ੍ਰੀ ਅਕਾਲ ਭੈਣ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਅੱਜ ਇੱਕ ਬੱਚੇ ਦਾ ਸੈੱਟ ਦਿਖਾਉਣ ਲੱਗੀ ਹਾਂ। ਇਹ ਬਣਾਇਆ ਜੀ ਕੋਟੀ ਤੇ ਇੱਕ ਟੋਪੀ। ਕੋਟੀ ਹੈ ਜਿਹੜੀ ਓਪਨ ਰੱਖੀ ਹੈ ਬਟਨਾਂ ਵਾਲੀ, ਬੱਚੇ ਦੇ ਪਾਉਣੀ ਸੌਖੀ ਹੋ ਜਾਂਦੀ ਹੈ, ਨਹੀਂ ਤਾਂ ਬੱਚੇ ਹਲਕਤ ਮੰਨਦੇ ਆ, ਪਾਉਂਦੇ ਨਹੀਂਗੇ ਛੇਤੀ ਛੇਤੀ। ਸਭ ਤੋਂ ਪਹਿਲਾਂ ਜੀ ਆਪਾਂ ਕੀ ਕਰਨਾ, ਨੀਚੇ ਬਾਰਡਰ ਬੁਣਨਾ। ਉਸ ਤੋਂ ਬਾਅਦ ਆਹ ਵਾਲਾ ਡਿਜ਼ਾਈਨ ਹੈ ਜੀ, ਆਹ ਕੁੰਡੇ ਦੇਖ ਲੈਣੇ ਜੀ ਆਪਣੇ ਕੋਲ, ਮੰਨ ਲਓ ਵੀਹ ਪੱਚੀ ਕੁੰਡੇ ਆ, ਇਹਨਾਂ ਨੂੰ ਆਪਾਂ ਡਿਵਾਈਡ ਕਰ ਲੈਣਾ। ਆ ਮਤਲਬ ਆਹ ਤਾਂ ਇੰਨੇ ਰੱਖਣੇ ਪੈਣੇ ਆ, ਜਿਹੜੇ ਬਾਕੀ ਬਚ ਗਏ ਉਹਨਾਂ ਨੂੰ ਪੁੱਠੇ ਕਰ ਦਿਓ ਜੀ ਇੱਕ ਵਾਰੀ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਹ ਕੇਬਲ ਹੈ ਛੇ ਛੇ ਦਾ, ਤਿੰਨ ਤਿੰਨ ਨੀਚੇ ਤਿੰਨ ਉੱਚੇ ਉੱਤੇ ਕਰਕੇ ਕੇਬਲ ਬਣਾ ਲੈਣਾ, ਛੇ ਛੇ ਸਲਾਈਆਂ ਪਾ ਕੇ। ਇਹ ਪਾਉਣੇ ਆ ਜੀ ਇਸ ਤਰ੍ਹਾਂ, ਆਹ ਕੇਬਲ ਪੂਰਾ ਹੋ ਜਾਊਗਾ। ਦੂਜਾ ਕੇਬਲ ਦੀਆਂ ਚਾਰ ਮਤਲਬ ਚਾਰ ਪੰਜ ਸਲਾਈਆਂ ਪਾ ਕੇ ਫਿਰ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਹੋਰ ਹੋਰ ਕਲਰ ਦਾ ਧਾਗਾ ਲੈ ਕੇ ਆ ਆਹ ਮੂੰਹ ਬਣਾਉਣਾ ਜੀ। ਆਹ ਇੱਕ ਮਤਲਬ ਡਿਜ਼ਾਈਨ ਬਣ ਗਿਆ, ਬਿੱਲੀ ਟਾਈਪ ਹੋ ਗਿਆ ਆਹ ਵਾਲਾ। ਪਹਿਲਾਂ ਮੂੰਹ ਬਣਾਉਣਾ ਜੀ, ਫਿਰ ਉਹ ਤੋਂ ਬਾਅਦ ਆਹ ਕੇਬਲ ਬੰਦ ਕਰ ਦੇਣਾ, ਦੋ ਸਲਾਈਆਂ ਉੱਤੇ ਹੋ ਜਾਣਗੀਆਂ। ਫਿਰ ਇਹਦਾ ਇੱਥੇ ਮਤਲਬ ਆਹ ਆਹ ਦੋ ਅੱਖਾਂ ਲਾਉਣੀਆਂ ਜੀ, ਤੇ ਇਹਦੇ ਉੱਤੇ ਆਸ ਮਤਲਬ ਆਪਾਂ ਕਹਿੰਦੇ ਸੇਲੀਆਂ ਬਣਾਉਣੀਆਂ ਆਹ ਵਾਲੀਆਂ। ਪਹਿਲਾਂ ਡਿਜ਼ਾਈਨਿੰਗ ਸ਼ੁਰੂ ਕਰਨੀ, ਇਹਦੇ ਉੱਤੇ ਮੂੰਹ ਬਣਨਾ ਆਹ ਵਾਲਾ। ਮੂੰਹ ਬਣ ਗਿਆ, ਦੋ ਅੱਖਾਂ ਲੱਗ ਗਈਆਂ, ਆਹ ਉੱਤੇ ਸੇਲੀਆਂ ਲਾ ਆਪਾਂ ਕਹਿ ਦਿੰਦੇ ਹਾਂ ਆਈਬ੍ਰੋ, ਸੇਲੀਆਂ ਲੱਗ ਗਈਆਂ। ਆਹ ਵਿਚਾਲੇ ਪੁੱਠੇ ਕਰ ਦੇਣੇ। ਇਹ ਵਿੱਚ ਹੀ ਮਤਲਬ ਡਿਫਰੈਂਟ ਧਾਗਾ ਲੈ ਕੇ ਵਿੱਚ ਬੁਣਨਾ ਹੈ, ਬੁਣਿਆ ਹੋਇਆ ਜੀ ਇਸ ਤਰ੍ਹਾਂ ਆਹ ਵਾਲਾ। ਮੁੜ ਕੇ ਇਹਦੇ ਉਲਟ ਕਰ ਦੇਣਾ ਜੀ। ਆਹ ਪੁੱਠੀਆਂ ਵੱਟਾਂ ਵਾਲੀ ਥਾਂ ਡਿਜ਼ਾਈਨਿੰਗ ਪਾ ਦੇਣੀ ਹੈ, ਇੱਧਰ ਪੁੱਠੀਆਂ ਵੱਟਾਂ ਕਰ ਦੇਣੀ ਹੈ। ਇਸ ਤਰ੍ਹਾਂ ਜਿੰਨੀ ਤੁਹਾਨੂੰ ਲੰਬਾਈ ਚਾਹੀਦੀ ਹੈ, ਆਪਣੀਆਂ ਦੋ ਡਿਜ਼ਾਈਨ ਬਣ ਗਏ। ਉਸ ਤੋਂ ਬਾਅਦ ਆ ਗਿਆ ਜੀ ਉਤਲਾ ਹਿੱਸਾ, ਮੋਢੇ ਦੀ ਕਟਾਈ। ਇਹ ਜੀ ਬਣਾਇਆ ਬਿਲਕੁਲ ਰੈਡੀਮੇਡ ਦੀ ਤਰ੍ਹਾਂ। ਦੋ ਕੁੰਡੇ ਪੁੱਠੇ ਰੱਖਣੇ ਆ। ਆਹ ਨਾਲ ਨਾਲ ਕੇਬਲ ਬਣਾਈ ਆ ਦੋ ਚਾਰਾਂ ਕੁੰਡਿਆਂ ਦੇ, ਦੋ ਹੇਠਾਂ ਦੋ ਉੱਤੇ ਕਰਕੇ ਦੋ ਕੱਟ ਵਿੱਚੋਂ ਘਟਾ ਦਿੱਤੇ, ਦੋਵਾਂ ਤੋਂ ਇੱਕ ਬਣਾਤਾ। ਆਹ ਸਾਰੀ ਕਟਾਈ ਗਈ ਜੀ ਇੱਥੋਂ ਤਾਈਂ। ਇਹ ਬੱਚੇ ਦੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਬੱਚੇ, ਆਮ ਬੱਚੇ ਵਾਸਤੇ ਮਤਲਬ ਚਾਰ ਪੰਜ ਸਾਲ ਦੇ ਬੱਚੇ ਦੇ ਵੀ ਇਹ ਪੈ ਜਾਣੀ ਹੈ, ਛੋਟੇ ਬੱਚੇ ਦੇ ਵੀ ਪੈ ਜੂ, ਜਿਵੇਂ ਜਿਵੇਂ ਬੱਚਾ ਵੱਡਾ ਹੋਈ ਜਾਊ ਉਸ ਤਰ੍ਹਾਂ ਹੀ ਪੈ ਜੂ ਉਹਦੇ। ਆਹ ਬਿਲਕੁਲ ਰੈਡੀਮੇਡ ਬਣ ਗਿਆ ਜੀ। ਇਸੇ ਤਰ੍ਹਾਂ ਆਹ ਬਾਂਹ ਲੈ ਲਈ ਜੀ, ਬਾਂਹ ਦੇ ਉੱਤੇ ਉਵੇਂ ਡਿਜ਼ਾਈਨਿੰਗ, ਇੱਥੋਂ ਫਿਰ ਉਹ ਉਹੀ ਚੀਜ਼ ਕਾਟ ਸ਼ੁਰੂ ਕਰ ਲਈ। ਜਦੋਂ ਮੁੜ ਕੇ ਬਾਅਦ ਵਿੱਚ ਇਹ ਸਾਰਾ ਆਹ ਵੀ ਆਹ ਬਣ ਗਿਆ, ਬਾਹਾਂ ਬਣ ਗਈਆਂ ਜੀ ਦੋਨੇ, ਤੇ ਆਹ ਮੂਹਰਲੇ ਪਾਸੇ ਬਣ ਗਏ ਤੇ ਪਿਛਲਾ ਪਾਸਾ ਬਣ ਗਿਆ। ਫਿਰ ਇਹਨੂੰ ਇਕੱਠਾ ਜੋੜ ਲੈਣਾ ਜੀ। ਸਿਲਾਈ ਦੇ ਵਿੱਚ ਮੂਹਰਲਾ ਪਾਸਾ ਪਾਉਣਾ, ਫਿਰ ਬਾਂਹ ਪਾਉਣੀ ਹੈ, ਫਿਰ ਪਿਛਲਾ ਪਾਸਾ ਪਾਉਣਾ ਗਲਾ ਬਣਾਉਣ ਵਾਸਤੇ, ਫਿਰ ਇੱਧਰਲੀ ਬਾਂਹ ਪਾਉਣੀ ਹੈ, ਫਿਰ ਆਹ ਪਾਸਾ ਪਾਉਣਾ। ਇਹਨਾਂ ਚਾਰਾਂ ਨੂੰ ਜਿੰਨੇ ਕੁ ਜੋਟੇ ਆਪਾਂ ਨੂੰ ਪੰਜਾਹ ਚਾਹੀਦੇ, ਪੰਜਾਹ ਜਾਂ ਸੱਠ ਗਲੇ ਦੇ, ਓਨੇ ਰੱਖ ਲੈਣੇ, ਬਾਕੀ ਦੇ ਪਹਿਲੀ ਸਿਲਾਈ 'ਚ ਘਟਾ ਦੇਣੇ ਆ। ਬਾਅਦ ਵਿੱਚ ਇੰਨਾ ਕੁ ਗਲਾ ਬੁਣ ਕੇ ਸੱਤ ਅੱਠ ਸਿਲਾਈਆਂ ਜੀ ਆਹ ਆਪਾਂ ਸੂਈ ਨਾਲ ਬੰਦ ਕਰ ਦੇਣਾ ਪੋਲਾ ਪੋਲਾ, ਤਾਂ ਜੋ ਬੱਚੇ ਦੇ ਚੁੱਭੇ ਨਾ, ਬਿਲਕੁਲ ਰੈਡੀਮੇਡ ਬਣ ਜੇ। ਇਸ ਤਰ੍ਹਾਂ ਜਿਹੜੀ ਕਿ ਆਪਣੀ ਕੋਟੀ ਹੈ ਜੀ ਉਹ ਕੰਪਲੀਟ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਾਂਹ, ਇੱਧਰਲੀ ਬਾਂਹ, ਪਿਛਲੀ ਸਾਈਡ ਉਵੇਂ ਕਾਟ, ਚੁੰਡੀ ਕਾਟ, ਰੈਡੀਮੇਡ ਦੀ ਤਰ੍ਹਾਂ ਆਹ ਵੀ ਚੁੰਡੀ ਕਾਟ। ਦੋ ਦੋ ਕੁੰਡੇ ਪੁੱਠੇ ਰੱਖੇ ਆ ਤਾਂ ਜੋ ਮੁੜ ਕੇ ਇਹਨਾਂ ਨੂੰ ਸੀਤਾ ਜਾਵੇ ਸੌਖਾ, ਸੌਖੀ ਸਿਲਾਈ ਹੋ ਜੇ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਊਗੀ। ਇਹ ਆ ਬੱਚੇ ਦੇ ਨਾਲ ਹੀ ਇਸ ਟੋਪੀ ਦੀ ਆ ਕੈਪ ਹੈ। ਉੱਪਰੋਂ ਸ਼ੁਰੂ ਕਰਨੀ ਹੈ ਜੀ। ਛੇ ਸੱਤ ਸੱਤ ਕੁੰਡੇ ਪਾ ਕੇ ਮੋਰੀਆਂ ਸਾਰੇ ਇਸ ਤਰ੍ਹਾਂ ਬਣਾ ਲੈਣੇ ਆ ਟੁੱਕ ਜੇ ਜੀ। ਜਦੋਂ ਆਪਾਂ ਨੂੰ ਲੱਗਿਆ ਪੰਜਾਹ ਸੱਠ ਜਿੰਨੇ ਵੀ ਆਪਾਂ ਨੂੰ ਚਾਹੀਦੇ ਕੁੰਡੇ ਬਣ ਗਏ। ਉਦੋਂ ਬਾਅਦ ਇੰਨਾ ਕੁ ਸਿੱਧਾ ਬੁਣਤਾ, ਫਿਰ ਇੱਥੇ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਤੀ, ਕੁੰਡੇ ਨਾਲ ਨਾਲ ਘਟੀ ਵੀ ਗਏ, ਵਧੀ ਵੀ ਗਏ। ਉਸ ਤੋਂ ਬਾਅਦ ਆਹ ਬਾਰਡਰ ਬੁਣਤਾ ਜੀ, ਫਿਰ ਸੂਈ ਨਾਲ ਬੰਦ ਕਰਤਾ। ਪੋਲਾ ਪੋਲਾ ਬੰਦ ਕੀਤਾ ਇਸੇ ਕਰਕੇ ਬੱਚੇ ਦੇ ਕੁੱਬੇ ਨਾ ਮੱਥੇ ਤੇ ਆ ਕੇ। ਉਮੀਦ ਆ ਪਸੰਦ ਆਊਗੀ ਤੁਹਾਨੂੰ। ਪੋਲੀ ਪੋਲੀ ਬਣੀ ਹੋਈ ਬਹੁਤ ਸੋਹਣੀ। Thank you ਜੀ ਵੇਖਣ ਲਈ।